ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਰਾਤ ਦੇ ਕਰੀਬ ਅੱਠ ਵੱਜ ਰਹੇ ਸੀ। ਤੇਜ਼ ਬਾਰਿਸ਼ ਤੇ ਮੌਸਮ ਬਹੁਤ ਖਰਾਬ ਸੀ। ਦੁਕਾਨਾਂ ਵੀ ਬੰਦ ਹੋ ਗਈਆਂ ਸਨ। ਅਸਮਾਨ 'ਚ ਬਿਜਲੀ ਕੜਕ ਰਹੀ ਸੀ। ਮੀਂਹ ਸੀ ਕਿ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਸੜਕ ਤੇ ਇੱਕ ਗੱਡੀ ਰੁਕਦੀ ਹੈ ਤੇ ਸਾਹਮਣੇ ਹੀ ਇੱਕ ਕੁੜੀ ਖੜੀ ਸੀ। ਗੱਡੀ 'ਚ ਇੱਕ ਔਰਤ ਬੈਠੀ ਸੀ। ਉਸ ਔਰਤ ਦੀ ਨਜ਼ਰ ਸੜਕ ਤੇ ਖੜੀ ਉਸ ਕੁੜੀ ਤੇ ਪਈ, ਜੋ ਕਿ ਮੀਂਹ ਵਿੱਚ ਬੁਰੀ ਤਰ੍ਹਾਂ ਭਿੱਜ ਗਈ ਸੀ। ਕੁੜੀ ਕੰਬ ਰਹੀ ਸੀ। ਉਸ ਔਰਤ ਨੇ ਗੱਡੀ ਅੱਗੇ ਵਧਾਈ ਤੇ ਉਸ ਕੁੜੀ ਦੇ ਕੋਲ ਆ ਕੇ ਰੋਕ ਦਿੱਤੀ। ਕੁੜੀ ਨੇ ਝਿਜਕਦੇ ਹੋਏ ਉਸ ਔਰਤ ਵੱਲ ਵੇਖਿਆ। ਉਸ ਔਰਤ ਨੇ ਛਤਰੀ ਕੱਢੀ ਤੇ ਗੱਡੀ 'ਚੋਂ ਬਾਹਰ ਆਈ। ਉਸ ਔਰਤ ਨੂੰ ਵੇਖ ਉਹ ਕੁੜੀ ਥੋੜ੍ਹੀ ਕੁ ਹੋਰ ਘਬਰਾ ਗਈ। ਉਸ ਕੁੜੀ ਨੇ ਇੱਕ ਪਤਲਾ ਬੂਟੀਆਂ ਵਾਲਾ ਸੂਟ ਪਾਇਆ ਹੋਇਆ ਸੀ। ਸਿਰ ਤੇ ਉਸਨੇ ਚੁੰਨੀ ਲਈ ਹੋਈ ਸੀ। ਗੋਰਾ ਚਿੱਟਾ ਰੰਗ, ਸਾਊ ਕੁੜੀ, ਬਿਲਕੁਲ ਸਿੱਧੀ ਸਾਦੀ ਕੁੜੀ ਜਿਸਨੇ ਸਿਰ ਤੇ ਚੁੰਨੀ ਸਿਰ ਤੋਂ ਨਾ ਲਾਹੀ ਤੇ ਉਸ ਦਾ ਮਾਸੂਮ ਜਿਹਾ ਚਿਹਰਾ ਦੇਖ ਕੇ ਉਹ ਔਰਤ ਮੁਸਕਰਾਈ। ਦੂਰੋਂ ਤਾਂ ਉਹ ਕੁੜੀ ਸੋਲਾਂ ਕੁ ਸਾਲ ਦੀ ਬੱਚੀ ਲੱਗ ਰਹੀ ਸੀ। ਉਸ ਔਰਤ ਨੇ ਕੁੜੀ ਵੱਲ ਵੇਖਿਆ, ਤੂੰ ਇੱਥੇ ਇੰਨੀ ਰਾਤ ਨੂੰ ਕੀ ਕਰ ਰਹੀ ਏਂ? ਘਰੇ ਜਾ ਆਪਣੇ। ਹਨੇਰਾ ਕਿੰਨਾ ਏ ਤੇ ਮੌਸਮ ਵੀ ਖਰਾਬ ਹੈ। ਰਾਤ ਨੂੰ ਸੁੰਨਸਾਨ ਰਸਤੇ 'ਚ ਕੀ ਕਰ ਰਹੀ ਏਂ? ਤੈਨੂੰ ਪਤਾ ਨਹੀਂ ਕਿ ਜ਼ਮਾਨਾ ਬਹੁਤ ਖਰਾਬ ਹੈ। ਜੇ ਕੁਝ ਹੋ ਗਿਆ ਫੇਰ? ਉਸ ਔਰਤ ਨੇ ਉਸ ਕੁੜੀ ਨੂੰ ਕਿਹਾ। ਕੁੜੀ ਕੁਝ ਨਾ ਬੋਲੀ। ਉਹ ਬਸ ਸੁਣੀ ਜਾ ਰਹੀ ਸੀ। ਸ਼ਾਇਦ ਤੂੰ ਰਸਤਾ ਭਟਕ ਗਈ ਏਂ। ਵੈਸੇ ਤੈਨੂੰ ਮੈਂ ਇੱਥੇ ਛੱਡ ਕੇ ਵੀ ਨਹੀਂ ਜਾ ਸਕਦੀ। ਐਨੀ ਵੱਡੀ ਏਂ ਤੇ ਰਸਤਾ ਭੁੱਲ ਗਈ ਏਂ। ਅੱਜ ਕੱਲ੍ਹ ਦੀਆਂ ਕੁੜੀਆਂ ਦਾ ਤਾਂ ਪਤਾ ਹੀ ਨਹੀਂ ਲੱਗਦਾ। ਰਾਤ ਨੂੰ ਬਾਹਰ ਹੁੰਦੀਆਂ ਨੇ ਤੇ ਸਵੇਰੇ ਬ੍ਰੇਕਿੰਗ ਨਿਊਜ਼ ਬਣ ਜਾਂਦੀਆਂ ਨੇ। ਖੈਰ, ਐਂ ਕਰ, ਤੂੰ ਮੇਰੇ ਨਾਲ ਸਾਡੇ ਘਰ ਚੱਲ। ਉਸ ਔਰਤ ਨੇ ਉਸ ਕੁੜੀ ਨੂੰ ਨਾਲ ਲੈ ਲਿਆ। ਕੁੜੀ ਨੇ ਨਾਲ ਜਾਣ ਤੋਂ ਮਨ੍ਹਾ ਵੀ ਨਹੀਂ ਕਰਿਆ, ਕਿਉਂਕਿ ਦੇਰ ਰਾਤ ਹੋ ਗਈ ਸੀ ਤੇ ਰੁਕਣ ਦਾ ਵੀ ਕੋਈ ਟਿਕਾਣਾ ਨਹੀਂ ਸੀ। ਕੁੜੀ ਉਸ ਔਰਤ ਨਾਲ ਗੱਡੀ ਵਿੱਚ ਬੈਠ ਗਈ। ਗੱਡੀ 'ਚ ਰੇਡੀਓ 'ਚ ਪੁਰਾਣੇ ਗੀਤ ਚੱਲ ਰਹੇ ਸਨ। ਉਹ ਔਰਤ ਗੁਣਗੁਣਾਉਣ ਲੱਗੀ। ਕੁੜੀ ਬਸ ਚੁੱਪ ਬੈਠੀ ਸੀ ਤੇ ਬਾਹਰ ਦੇਖ ਰਹੀ ਸੀ। ਇੰਜ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਕੁਝ ਕਹਿਣਾ ਚਾਹੁੰਦੀ ਹੈ, ਪਰ ਕਹਿ ਨਹੀਂ ਪਾ ਰਹੀ ਸੀ। ਉਹ ਆਪਣੇ ਹੀ ਖਿਆਲਾਂ ਵਿੱਚ ਖੋਈ ਹੋਈ ਸੀ। ਉਸ ਦੀ ਚੁੰਨੀ ਪੂਰੀ ਤਰ੍ਹਾਂ ਭਿੱਜੀ ਹੋਈ ਸੀ।
ਤੂੰ ਐਂ ਕਰ, ਚੁੰਨੀ ਉਤਾਰ ਕੇ ਉਸਨੂੰ ਨਿਚੋੜ ਲੈ, ਕੱਪੜੇ ਵੀ ਭਿੱਜ ਚੁੱਕੇ ਨੇ ਤੇਰੇ, ਐਂ ਤਾਂ ਤੂੰ ਬਿਮਾਰ ਹੋ ਜਾਏਂਗੀ। ਕੁੜੀ ਨੇ ਸੁਣ ਕੇ ਅਣਸੁਣਿਆ ਕਰ ਦਿੱਤਾ, ਜਾਂ ਫਿਰ ਉਹ ਚੁੰਨੀ ਹੀ ਨਹੀਂ ਸੀ ਲਾਹੁਣਾ ਚਾਹੁੰਦੀ। ਚੱਲ ਠੀਕ ਆ ਭਾਈ, ਤੂੰ ਚੁੰਨੀ ਨਾ ਲਾਹ, ਪਰ ਮੇਰੀ ਸਿਸਟਰ ਆਪਣਾ ਨਾਮ ਤਾਂ ਦੱਸ ਦੇ। ਉਸ ਔਰਤ ਨੇ ਕੁੜੀ ਤੋਂ ਨਾਮ ਪੁੱਛਿਆ। ਕੁੜੀ ਫਿਰ ਵੀ ਕੁਝ ਨਾ ਬੋਲੀ। ਉਸ ਔਰਤ ਨੂੰ ਕੁੜੀ ਕੁਝ ਅਜੀਬ ਜਿਹੀ ਲੱਗੀ। ਉਹ ਕੁੜੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਸੀ ਦੇ ਰਹੀ। ਥੋੜ੍ਹੀ ਕੁ ਦੇਰ ਬਾਅਦ ਗੱਡੀ ਇੱਕ ਘਰ ਅੱਗੇ ਰੁਕੀ। ਉਹ ਔਰਤ ਕੁੜੀ ਨੂੰ ਲੈ ਕੇ ਘਰ ਦੇ ਗੇਟ ਕੋਲ ਪਹੁੰਚੀ। ਔਰਤ ਨੇ ਦਰਵਾਜ਼ਾ ਖਟਖਟਾਇਆ। ਕੁਝ ਦੇਰ ਬਾਅਦ ਇੱਕ ਵਿਅਕਤੀ ਨੇ ਦਰਵਾਜ਼ਾ ਖੋਲ੍ਹਿਆ। ਮਿਸ ਲੈਲਾ, ਤੁਸੀਂ? ਉਸ ਵਿਅਕਤੀ ਨੇ ਔਰਤ ਨੂੰ ਕਿਹਾ। ਮੈਂ ਹੀ ਹਾਂ। ਬਾਹਰ ਪਰ ਬਹਾਦਰ, ਤੂੰ ਕਿੱਥੇ ਸੀ? ਕਦੋਂ ਦੀ ਦਰਵਾਜ਼ੇ ਤੇ ਖੜ੍ਹੀ ਆਂ? ਕੀ ਕਰ ਰਿਹਾ ਸੀ ਤੂੰ? ਮਿਸ ਲੈਲਾ ਨੇ ਬਹਾਦਰ ਨੂੰ ਪੁੱਛਿਆ। ਮੈਂ ਤਾਂ ਆਪਣੀ ਪੰਮੀ ਨਾਲ ਗੱਲ ਕਰ ਰਿਹਾ ਸੀ। ਕਹਿ ਰਹੀ ਸੀ ਕਿ ਇੱਕ ਦੋ ਦਿਨਾਂ ਤੱਕ ਉਹ ਘਰ ਵਾਪਸ ਆ ਜਾਏਗੀ। ਪਰ ਲੈਲਾ ਜੀ, ਇਹ ਮੁਟਿਆਰ ਕੌਣ ਏ? ਬਹਾਦਰ ਨੇ ਮਿਸ ਲੈਲਾ ਨੂੰ ਪੁੱਛਿਆ। ਇਹ ਤਾਂ ਮੈਂ ਵੀ ਨਹੀਂ ਜਾਣਦੀ। ਘਰ ਆ ਰਹੀ ਸੀ ਤਾਂ ਦੇਖਿਆ ਕਿ ਸੜਕ ਦੇ ਇੱਕ ਪਾਸੇ ਲੱਗੀ ਖੜ੍ਹੀ ਸੀ। ਮੌਸਮ ਖਰਾਬ ਦੇਖ ਕੇ ਆਪਣੇ ਨਾਲ ਹੀ ਲੈ ਆਈ ਮੈਂ ਇਸ ਨੂੰ। ਜੇ ਬਹਾਦਰ ਜੀ ਤੁਹਾਡੇ ਸਵਾਲ ਜਵਾਬ ਹੋ ਗਏ ਹੋਣ ਤਾਂ ਮੈਂ ਇਸ ਨੂੰ ਅੰਦਰ ਲੈ ਚੱਲਾਂ? ਮਿਸ ਲੈਲਾ ਨੇ ਬਹਾਦਰ ਨੂੰ ਕਿਹਾ। ਨਹੀਂ, ਐਵੇਂ ਅਣਜਾਣ ਕੁੜੀ ਨੂੰ ਘਰੇ ਕਿਵੇਂ ਰੱਖ ਸਕਦੇ ਆਪਾਂ? ਇਸ ਦਾ ਨਾਮ ਕੁਝ ਪਤਾ ਨਹੀਂ। ਭਲਾ ਜੇ ਕੋਈ ਗੜਬੜ ਹੋਈ ਤਾਂ ਸਾਹਿਬ ਨੂੰ ਕੀ ਜਵਾਬ ਦੇਵਾਂਗੇ? ਉਹਨਾਂ ਨੇ ਤਾਂ ਮੈਨੂੰ ਰਾਤ ਦੀ ਟ੍ਰੇਨ ਫੜਾ ਦੇਣੀ ਹੈ ਤੇ ਸਿੱਧਾ ਘਰ ਭੇਜ ਦੇਣਾ ਵਾਪਸ ਮੈਨੂੰ। ਬਹਾਦਰ ਨੇ ਮਿਸ ਲੈਲਾ ਨੂੰ ਇਹ ਜਵਾਬ ਦਿੱਤਾ। ਤੁਸੀਂ ਵੀ ਨਾ ਬਹਾਦਰ ਜੀ, ਕੋਈ ਗੱਲ ਨਹੀਂ, ਇੱਕ ਨੌਕਰੀ ਗਈ ਤਾਂ ਦੂਜੀ ਮਿਲ ਜਾਣੀ ਹੈ। ਮਿਸ ਲੈਲਾ ਨੇ ਹੱਸਦੇ ਹੱਸਦੇ ਹੋਏ ਬਹਾਦਰ ਨੂੰ ਕਿਹਾ। ਮਿਸ ਲੈਲਾ ਉਸ ਕੁੜੀ ਨੂੰ ਆਪਣੇ ਕਮਰੇ ਵਿੱਚ ਲੈ ਗਈ। ਮਿਸ ਲੈਲਾ ਇੱਕ ਸਾਲ ਪਹਿਲਾਂ ਹੀ ਆਈ ਸੀ ਤੇ ਬਹਾਦਰ ਪਿਛਲੇ ਕਈ ਸਾਲਾਂ ਤੋਂ ਕੰਮ ਕਰ ਰਿਹਾ ਸੀ ਇਸ ਘਰ ਵਿੱਚ। ਮਿਸ ਲੈਲਾ ਇਸ ਘਰ 'ਚ ਕਿਰਾਏ ਤੇ ਰਹਿੰਦੀ ਹੈ। ਮਿਸ ਲੈਲਾ ਇੱਥੇ ਆਪਣੇ ਕਿਸੇ ਪਰਸਨਲ ਕੰਮ ਤੋਂ ਆਈ ਹੈ। ਮਿਸ ਲੈਲਾ ਇਸ ਕੁੜੀ ਦੇ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਦੇਖਦੀ ਹੈ। ਮਿਸ ਲੈਲਾ ਦੀਆਂ ਅੱਖਾਂ ਮੂਹਰੇ ਪੁਰਾਣੇ ਦਿਨ ਆ ਗਏ ਜਦ ਮਿਸ ਲੈਲਾ ਕੋਲ ਪਹਿਨਣ ਲਈ ਕੱਪੜੇ ਨਹੀਂ ਹੁੰਦੇ ਸਨ। ਉਸਦੇ ਪਿਤਾ ਜੀ ਇੱਕ ਨੰਬਰ ਦੇ ਨਸ਼ੇੜੀ ਸਨ। ਮਾਂ ਤਾਂ ਬਚਪਨ ਵਿੱਚ ਹੀ ਚੱਲ ਵਸੀ ਸੀ। ਬਸ ਉਦੋਂ ਤੋਂ ਹੀ ਮਿਸ ਲੈਲਾ ਇਕੱਲੀ ਪੈ ਗਈ ਸੀ। ਮਿਸ ਲੈਲਾ ਆਪਣੇ ਖਿਆਲਾਂ ਵਿੱਚੋਂ ਬਾਹਰ ਆਉਂਦੀ ਹਨ ਤੇ ਉਸ ਕੁੜੀ ਵੱਲ ਦੇਖਦੇ ਹਨ। ਖੌਰੇ ਕਿੰਨੀ ਤਕਲੀਫ ਸਹੀ ਹੋਣੀ ਹੈ ਇਸ ਵਿਚਾਰੀ ਨੇ, ਮੀਂਹ ਵਿੱਚ ਭਿੱਜ ਗਈ ਅਤੇ ਕੋਈ ਆਪਣਾ ਵੀ ਨਹੀਂ ਸੀ ਇਸ ਕੋਲ, ਮਿਸ ਲੈਲਾ ਨੇ ਫਿਰ ਸੋਚਿਆ। ਉਹ ਕੁੜੀ ਚੁੱਪਚਾਪ ਬੈਠੀ ਕਮਰੇ ਨੂੰ ਦੇਖੀ ਜਾ ਰਹੀ ਸੀ।
ਕਮਰਾ ਕਾਫੀ ਵੱਡਾ ਅਤੇ ਖੂਬਸੂਰਤ ਸੀ। ਕਮਰੇ ਵਿੱਚ ਬਹੁਤ ਸੋਹਣੀਆਂ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀਆਂ ਹੋਈਆਂ ਤਸਵੀਰਾਂ ਲੱਗੀਆਂ ਨੇ। ਕਮਰੇ ਦੇ ਇੱਕ ਪਾਸੇ ਅਲਮਾਰੀ ਲੱਗੀ ਹੋਈ ਹੈ, ਜਿਸ ਦੇ ਉੱਪਰ ਇੱਕ ਚਰਖਾ ਵੀ ਰੱਖਿਆ ਹੋਇਆ ਸੀ। ਤੂੰ ਆਹ ਸੂਟ ਪਾ ਲੈ, ਠੰਡ ਲੱਗ ਜਾਣੀ ਆ ਤੈਨੂੰ। ਫਿਲਹਾਲ ਤੂੰ ਇਹੀ ਪਾ ਲੈ, ਕੱਲ੍ਹ ਹੋਰ ਕੱਪੜਿਆਂ ਦਾ ਇੰਤਜ਼ਾਮ ਕਰ ਲਵਾਂਗੇ ਆਪਾਂ, ਮਿਸ ਲੈਲਾ ਨੇ ਫਿਰ ਕੁੜੀ ਨੂੰ ਕਿਹਾ। ਉਹ ਕੁੜੀ ਇੱਕ ਵਾਰ ਮਿਸ ਲੈਲਾ ਵੱਲ ਵੇਖਦੀ ਹੈ ਤੇ ਫਿਰ ਉਸ ਸੂਟ ਵੱਲ। ਸ਼ਾਇਦ ਉਹ ਕੁਝ ਪੁੱਛਣਾ ਚਾਹੁੰਦੀ ਸੀ। ਸਾਹਮਣੇ ਹੀ ਆ, ਜਾ ਕੇ ਬਦਲ ਲੈ ਕੱਪੜੇ, ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਮੈਂ ਇਸੇ ਕਮਰੇ 'ਚ ਹੀ ਹਾਂ, ਮਿਸ ਲੈਲਾ ਨੇ ਕੁੜੀ ਨੂੰ ਕਿਹਾ। ਕੁਝ ਦੇਰ ਬਾਅਦ ਉਹ ਕੁੜੀ ਬਾਹਰ ਆਉਂਦੀ ਹੈ। ਉਸ ਨੇ ਜੋ ਸੂਟ ਪਾਇਆ ਸੀ, ਉਹ ਬੜਾ ਹੀ ਸੋਹਣਾ ਲੱਗ ਰਿਹਾ ਸੀ। ਕੁੜਤੀ ਤੇ ਛਿੱਪੀਆਂ ਲੱਗੀਆਂ ਹੋਈਆਂ ਸਨ, ਬਸ ਸੂਟ ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਸੀ। ਸੂਟ ਵਿੱਚ ਉਹ ਕੁੜੀ ਬੜੀ ਹੀ ਪਿਆਰੀ ਅਤੇ ਬਹੁਤ ਹੀ ਸੋਹਣੀ ਲੱਗ ਰਹੀ ਸੀ। ਤੂੰ ਬਹੁਤ ਸੋਹਣੀ ਲੱਗ ਰਹੀ ਹੈ ਇਸ ਸੂਟ ਦੇ ਵਿੱਚ, ਨਜ਼ਰ ਨਾ ਲੱਗੇ ਤੈਨੂੰ। ਖੈਰ, ਇਹ ਸਭ ਛੱਡ, ਤੂੰ ਆਪਣਾ ਨਾਮ ਤਾਂ ਦੱਸਿਆ ਹੀ ਨਹੀਂ ਮੈਨੂੰ। ਭਲਾ ਤੇਰਾ ਨਾਮ ਕੀ ਏ? ਤੂੰ ਕਿੱਥੇ ਰਹਿੰਦੀ ਐ ਤੇ ਤੇਰੇ ਪਰਿਵਾਰ ਵਾਲੇ ਕਿੱਥੇ ਨੇ? ਮਿਸ ਲੈਲਾ ਨੇ ਲਾਜੋ ਨੂੰ ਕਿਹਾ। ਉਹ ਕੁੜੀ ਫਿਰ ਵੀ ਕੁਝ ਨਾ ਬੋਲੀ, ਪਰ ਉਸ ਦੀਆਂ ਅੱਖਾਂ ਵਿੱਚ ਦਰਦ ਸਾਫ਼ ਨਜ਼ਰ ਆ ਰਿਹਾ ਸੀ। ਉਹ ਕੁੜੀ ਮਿਸ ਲੈਲਾ ਵੱਲ ਦੇਖਣ ਲੱਗੀ। ਤੂੰ ਦੱਸਿਆ ਨਹੀਂ ਤੇਰਾ ਨਾਮ ਕੀ ਏ ਤੇ ਤੂੰ ਰਹਿੰਦੀ ਕਿੱਥੇ ਐ? ਤੇਰਾ ਪਰਿਵਾਰ ਤਾਂ ਹੋਣਾ ਹੀ ਐ। ਜਦ ਤੱਕ ਤੂੰ ਖੁਦ ਕੁਝ ਦੱਸੇਂਗੀ ਕਿ ਨਹੀਂ, ਉਦੋਂ ਤੱਕ ਭਲਾ ਮੈਨੂੰ ਕਿੱਦਾਂ ਪਤਾ ਚੱਲਣਾ ਹੈ ਕਿ ਤੂੰ ਕਿੱਥੋਂ ਆਈ ਐ? ਤੈਨੂੰ ਤੇਰੇ ਪਰਿਵਾਰ ਕੋਲੇ ਵੀ ਛੱਡ ਕੇ ਆਉਣਾ ਏ, ਮਿਸ ਲੈਲਾ ਨੇ ਕਿਹਾ। ਮੇਰਾ ਕੋਈ ਪਰਿਵਾਰ ਨਹੀਂ ਹੈ, ਮੈਂ ਅਨਾਥ ਹਾਂ, ਉਸ ਕੁੜੀ ਨੇ ਮਿਸ ਲੈਲਾ ਨੂੰ ਜਵਾਬ ਦਿੱਤਾ। ਅਨਾਥ ਸ਼ਬਦ ਸੁਣ ਕੇ ਤਾਂ ਜਿਵੇਂ ਮਿਸ ਲੈਲਾ ਦੇ ਸਾਹ ਹੀ ਰੁਕ ਗਏ। ਮਿਸ ਲੈਲਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਿਸ ਲੈਲਾ ਨੇ ਵੀ ਤਾਂ ਅਨਾਥ ਵਾਂਗ ਹੀ ਬਚਪਨ ਗੁਜ਼ਾਰਿਆ ਸੀ। ਮਿਸ ਲੈਲਾ ਨੂੰ ਕਦੇ ਵੀ ਮਾਤਾ-ਪਿਤਾ ਦਾ ਪਿਆਰ ਨਹੀਂ ਮਿਲਿਆ ਸੀ। ਮਤਲਬ ਮਤਲਬ ਤੇਰਾ ਕੋਈ ਨਹੀਂ ਹੈ? ਪਰ ਨਾਮ ਤੇ ਹੋਏਗਾ ਤੇਰਾ, ਤੇਰਾ ਨਾਮ ਕੀ ਹੈ? ਫਿਰ ਮਿਸ ਲੈਲਾ ਨੇ ਉਸ ਕੁੜੀ ਨੂੰ ਪੁੱਛਿਆ ਤਾਂ ਉਸਨੇ ਕਿਹਾ, ਲਾਜੋ, ਮੇਰਾ ਨਾਮ ਹੈ ਲਾਜੋ। ਉਸ ਕੁੜੀ ਨੇ ਮਿਸ ਲੈਲਾ ਨੂੰ ਆਪਣਾ ਨਾਮ ਦੱਸਤਾ, ਲਾਜੋ। ਬਹੁਤ ਸੋਹਣਾ ਨਾਮ ਹੈ ਲਾਜੋ, ਤੂੰ ਬੈਠ, ਮੈਂ ਤੇਰੇ ਲਈ ਖਾਣਾ ਲੈ ਕੇ ਆਉਂਦੀ ਹਾਂ।
ਰਾਤ ਕਾਫੀ ਹੋ ਗਈ ਸੀ ਤੇ ਲਾਜ ਨੂੰ ਭੁੱਖ ਵੀ ਬਹੁਤ ਲੱਗੀ ਹੋਈ ਸੀ। ਉਹ ਖਾਣੇ ਦਾ ਨਾਮ ਸੁਣ ਕੇ ਬਹੁਤ ਖੁਸ਼ ਹੋਈ। ਉਹ ਕੁਰਸੀ ਤੇ ਬੈਠ ਖਾਟੇ ਦੀ ਉਡੀਕ ਕਰਦੀ ਹੈ। ਮਿਸ ਲੈਲਾ ਰਸੋਈ ਵਿੱਚ ਜਾਂਦੀ ਹੈ ਅਤੇ ਇੱਕ ਥਾਲ ਵਿੱਚ ਰੋਟੀ ਲੈ ਕੇ ਆਉਂਦੀ ਹੈ। ਰੋਟੀ ਅਤੇ ਸਬਜ਼ੀ ਦੋਨੋਂ ਹੀ ਗਰਮ ਨੇ, ਕਿਉਂਕਿ ਇਹ ਰਾਤ ਦਾ ਭੋਜਨ ਘਰ ਦੇ ਮਾਲਕ ਲਈ ਬਣਾਇਆ ਗਿਆ ਸੀ, ਜੋ ਹਲੇ ਘਰ ਨਹੀਂ ਸੀ ਆਇਆ। ਬਹਾਦਰ ਮਾਲਕ ਦੀ ਉਡੀਕ ਵਿੱਚ ਬੈਠਾ ਬਾਹਰ ਬੂਹੇ ਵੱਲ ਦੇਖੀ ਜਾ ਰਿਹਾ ਸੀ। ਮਿਸ ਲੈਲਾ ਲਾਜੋ ਨੂੰ ਥਾਲ ਫੜਾਉਂਦੀ ਹੋਈ ਕਹਿੰਦੀ, "ਆ ਲੈ, ਖਾ ਲੈ ਖਾਣਾ। ਮਾਲਕ ਹਲੇ ਆਏ ਨਹੀਂ ਹਨ ਘਰ। ਉਹਨਾਂ ਨੇ ਹਲੇ ਤੱਕ ਖਾਣਾ ਨਹੀਂ ਖਾਧਾ। ਫਿਲਹਾਲ ਤਾਂ ਮੈਨੂੰ ਉਹਨਾਂ ਲਈ ਹੀ ਬੜੀ ਫਿਕਰ ਹੋ ਰਹੀ ਹੈ।" ਲਾਜੋ ਸ਼ਰਮਾਉਂਦੀ ਹੋਈ ਰੋਟੀ ਦੀ ਥਾਲੀ ਨੂੰ ਫੜਦੀ ਹੈ ਅਤੇ ਛੋਟੀਆਂ-ਛੋਟੀਆਂ ਬੁਰਕੀਆਂ ਤੋੜਦੀ ਹੋਈ ਬੜੇ ਹੀ ਸ਼ਾਂਤ ਮਨ ਨਾਲ ਉਸ ਖਾਣੇ ਨੂੰ ਖਾਂਦੀ ਹੋਈ ਖੁਸ਼ ਹੋ ਰਹੀ ਹੈ। ਖਬਰੇ ਪਤਾ ਹੀ ਨਹੀਂ ਕਦ ਦੀ ਭੁੱਖ ਲੱਗੀ ਹੋਣੀ ਹੈ ਇਸ ਵਿਚਾਰੀ ਨੂੰ। ਰੱਬ ਵੀ ਪਤਾ ਨਹੀਂ ਹਰ ਇੱਕ ਦੀ ਸਬਰ ਦੀ ਪ੍ਰੀਖਿਆ ਕਿਉਂ ਲੈਂਦਾ ਹੈ, ਮਿਸ ਲੈਲਾ ਨੇ ਆਪਣੇ ਮਨ ਵਿੱਚ ਹੀ ਸੋਚਿਆ। ਦੋ ਰੋਟੀਆਂ ਦੇ ਖਾਣ ਤੋਂ ਬਾਅਦ ਲਾਜੋ ਨੇ ਇੱਕ ਹੋਰ ਰੋਟੀ ਮੰਗੀ। ਉਹ ਝਿਜਕਦੀ ਹੋਈ ਬੋਲ ਨਹੀਂ ਸੀ ਪਾ ਰਹੀ, ਪਰ ਸੰਗ ਨੂੰ ਮਾਰ ਕੇ ਉਸਨੇ ਰੋਟੀ ਮੰਗ ਹੀ ਲਈ। ਭੁੱਖ ਨਾਲ ਉਹਦਾ ਚਿਹਰਾ ਪੀਲਾ ਹੋਇਆ ਪਿਆ ਸੀ। ਮਿਸ ਲੈਲਾ ਰਸੋਈ 'ਚ ਜਾਂਦੀ ਹੈ ਅਤੇ ਛਾਬੇ ਵਿੱਚੋਂ ਗਰਮ ਰੋਟੀ ਲੈ ਆਉਂਦੀ ਹੈ। ਕਮਰੇ 'ਚ ਆਉਂਦੀ ਹੋਈ ਉਹ ਠੰਡੇ ਪਾਣੀ ਦਾ ਗਲਾਸ ਵੀ ਭਰ ਲਿਆਈ। ਉਸਨੇ ਪਾਣੀ ਦਾ ਗਲਾਸ ਫੜਿਆ ਤੇ ਇੱਕੋ ਸਾਹ ਵਿੱਚ ਸਾਰਾ ਗਲਾਸ ਪੀ ਗਈ। ਅਸਲ ਵਿੱਚ ਲਾਜੋ ਨੂੰ ਪਿਆਸ ਵੀ ਬੜੀ ਲੱਗੀ ਹੋਈ ਸੀ। ਜੀ ਸ਼ੁਕਰੀਆ, ਤੁਸੀਂ ਮੈਨੂੰ ਢਿੱਡ ਭਰ ਕੇ ਖਾਣਾ ਖਵਾਇਆ ਅਤੇ ਪਾਣੀ ਪਿਲਾਇਆ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖਣ। ਖਾਣਾ ਖਾਣ ਤੋਂ ਬਾਅਦ ਲਾਜੋ ਦੀ ਜਿਵੇਂ ਜਾਨ ਵਿੱਚ ਜਾਨ ਆ ਗਈ ਸੀ। ਉਸ ਦਾ ਚਿਹਰਾ ਖਿੜ ਗਿਆ ਸੀ। ਲਾਜੋ ਨੇ ਮਿਸ ਲੈਲਾ ਦਾ ਤਹਿ ਦਿਲੋਂ ਧੰਨਵਾਦ ਕਰਿਆ। ਮਿਸ ਲੈਲਾ ਨੇ ਲਾਜੋ ਦੇ ਸਿਰ ਤੇ ਹੱਥ ਫੇਰਿਆ ਅਤੇ ਜੂਠੇ ਭਾਂਡੇ ਚੁੱਕ ਕੇ ਰਸੋਈ ਵਿੱਚ ਚਲੀ ਗਈ। ਹਾਲਾਂਕਿ ਲਾਜੋ ਨੇ ਖੁਦ ਹੀ ਜੂਠੇ ਭਾਂਡੇ ਮਾਂਜਣ ਲਈ ਕਹਿ ਦਿੱਤਾ ਸੀ, ਪਰ ਮਿਸ ਲੈਲਾ ਨੇ ਲਾਜੋ ਨੂੰ ਮਨ੍ਹਾ ਕਰ ਦਿੱਤਾ ਅਤੇ ਆਰਾਮ ਕਰਨ ਲਈ ਕਿਹਾ। ਲਾਜੋ ਮੰਜੇ ਤੇ ਪੈ ਗਈ। ਹਾਲਾਂਕਿ ਕਮਰੇ ਵਿੱਚ ਇੱਕ ਪਾਸੇ ਬੈੱਡ ਵੀ ਲੱਗਿਆ ਹੋਇਆ ਸੀ। ਉਸ ਨੂੰ ਤਾਂ ਸੌਣ ਵਿੱਚ ਸਕੂਨ ਸਿਰਫ ਮੰਜੇ ਤੇ ਹੀ ਆਉਂਦਾ ਸੀ। ਲਾਜੋ ਨੇ ਇੱਕ ਤਕੀਆ ਲਿਆ ਅਤੇ ਉਸ ਤੇ ਸਿਰ ਰੱਖ ਕੇ ਸੌਂ ਗਈ। ਮੰਜੇ ਤੇ ਪੈਂਦਿਆਂ ਹੀ ਲਾਜੋ ਨੂੰ ਨੀਂਦ ਆ ਗਈ ਸੀ। ਉਸ ਦੇ ਚਿਹਰੇ ਤੇ ਸਕੂਨ ਸਾਫ਼ ਝਲਕ ਰਿਹਾ ਸੀ।
ਮਿਸ ਲੈਲਾ ਕਮਰੇ ਵਿੱਚ ਜਾ ਕੇ ਦੇਖਦੀ ਹੈ ਕਿ ਲਾਜੋ ਸੌਂ ਗਈ ਹੈ। ਲਾਜ ਦਾ ਮਾਸੂਮ ਜਿਹਾ ਚਿਹਰਾ ਦੇਖ ਕੇ ਮਿਸ ਲੈਲਾ ਆਪਣੇ ਸਾਰੇ ਦੁੱਖ ਦਰਦ ਭੁੱਲ ਗਈ। ਲਾਜੋ ਦਾ ਚਿਹਰਾ ਚੰਨ ਵਾਂਗ ਚਮਕ ਰਿਹਾ ਸੀ। ਉਹ ਸੁੱਤੀ ਪਈ ਸੀ, ਮੁਸਕਰਾ ਰਹੀ ਸੀ। ਇੰਜ ਲੱਗ ਰਿਹਾ ਸੀ ਜਿਵੇਂ ਉਸ ਨੂੰ ਕਿਸੇ ਦੀ ਗੱਲ ਦੀ ਕੋਈ ਫਿਕਰ ਨਹੀਂ ਸੀ। ਦਰਵਾਜ਼ੇ ਤੇ ਕਿਸੇ ਨੇ ਦਸਤਕ ਦਿੰਦਿਆਂ ਦਰਵਾਜ਼ੇ ਨੂੰ ਖਟਖਟਾਇਆ। ਬਹਾਦਰ, ਜੋ ਕਿ ਮਾਲਕ ਦੇ ਆਉਣ ਦੀ ਉਡੀਕ ਵਿੱਚ ਸੀ, ਬਾਹਰ ਬਰਾਂਡੇ ਵਿੱਚ ਹੀ ਬੈਠਾ ਸੀ। ਉੱਠ ਕੇ ਦਰਵਾਜ਼ਾ ਖੋਲ੍ਹਦਾ ਹੈ। ਸਾਹਮਣੇ ਇੱਕ ਸੂਟ ਬੂਟ ਪਾਇਆ ਇੱਕ ਨੌਜਵਾਨ ਖੜ੍ਹਾ ਸੀ, ਜਿਸ ਦੇ ਹੱਥ ਵਿੱਚ ਇੱਕ ਵੱਡਾ ਸਾਰਾ ਬੈਗ ਸੀ ਅਤੇ ਖੱਬੇ ਹੱਥ ਇੱਕ ਵਿੱਚ ਇੱਕ ਸੋਨੇ ਦੀ ਘੜੀ ਬੰਨ੍ਹੀ ਹੋਈ ਸੀ। ਉਹ ਨੌਜਵਾਨ ਆਪਣੀ ਘੜੀ ਵੱਲ ਵਾਰ-ਵਾਰ ਦੇਖ ਰਿਹਾ ਸੀ। ਮਾਲਕ, ਤੁਸੀਂ ਆ ਗਏ? ਅੱਜ ਤੁਸੀਂ ਬੜੀ ਦੇਰ ਕਰ ਦਿੱਤੀ ਆਉਣ ਵਿੱਚ। ਮੈਂ ਤੁਹਾਡੀ ਉਡੀਕ ਵਿੱਚ ਬਰਾਂਡੇ ਵਿੱਚ ਹੀ ਬੈਠਾ ਸੀ। ਖੈਰ, ਆ ਜਾਓ ਤੁਸੀਂ, ਮੈਂ ਤੁਹਾਡੇ ਲਈ ਖਾਣਾ ਲਗਾਉਂਦਾ ਹਾਂ। ਬਹਾਦਰ ਨੇ ਆਪਣੇ ਮਾਲਕ ਨੂੰ ਕਿਹਾ। ਹਾਂ, ਅੱਜ ਵੀ ਹਰ ਵਾਰ ਦੀ ਤਰ੍ਹਾਂ ਲੇਟ ਹੋ ਗਿਆ ਹਾਂ। ਕੀ ਕਰਦਾ, ਮੌਸਮ ਹੀ ਇੰਨਾ ਖਰਾਬ ਸੀ ਕਿ ਰਸਤੇ ਵਿੱਚ ਮੈਨੂੰ ਰੁਕਣਾ ਪੈ ਗਿਆ। ਉੱਪਰੋਂ ਗੱਡੀ ਵੀ ਖਰਾਬ ਹੋ ਗਈ ਸੀ। ਉਸ ਨੌਜਵਾਨ ਨੇ ਬਹਾਦਰ ਨੂੰ ਕਿਹਾ। ਘਰ ਇੱਕ ਕੋਠੀ ਵਾਂਗ ਹੈ। ਬਹੁਤ ਸਾਰੇ ਕਮਰੇ ਹਨ। ਕੁਝ ਉੱਤੇ ਹਨ ਅਤੇ ਕੁਝ ਨੀਚੇ। ਘਰ ਵਿੱਚ ਪੁਰਾਣੇ ਸੱਭਿਆਚਾਰ ਨਾਲ ਜੁੜੇ ਬਹੁਤ ਸਾਰੀਆਂ ਚੀਜ਼ਾਂ ਹਨ। ਘਰ ਦਾ ਵਿਹੜਾ ਬਹੁਤ ਵੱਡਾ ਅਤੇ ਖੁੱਲ੍ਹਾ ਹੈ। ਘਰ ਵਿੱਚ ਹਲ, ਚਰਖਾ ਤੇ ਪੁਰਾਣੇ ਭਾਂਡੇ ਹਨ ਜੋ ਮੱਘਰ ਸਿੰਘ ਨੇ ਬੜੇ ਹੀ ਪਿਆਰ ਨਾਲ ਰੱਖੇ ਸਨ। ਘਰ ਦੇ ਇੱਕ ਪਾਸੇ ਬਹੁਤ ਪੁਰਾਣੀ ਚੱਕੀ ਵੀ ਹੈ। ਇਹਨਾਂ ਚੀਜ਼ਾਂ ਨੂੰ ਬੜੇ ਹੀ ਪਿਆਰ ਨਾਲ ਸਾਂਭਿਆ ਗਿਆ ਸੀ। ਅਸਲ ਵਿੱਚ ਮੱਘਰ ਸਿੰਘ ਨੂੰ ਇਹਨਾਂ ਚੀਜ਼ਾਂ ਨਾਲ ਬਹੁਤ ਪਿਆਰ ਅਤੇ ਬਹੁਤ ਹੀ ਲਗਾਵ ਸੀ। ਮੱਘਰ ਸਿੰਘ ਦੇ ਦੇਹਾਂਤ ਤੋਂ ਬਾਅਦ ਇਸ ਸਭ ਕੁਝ ਉਹਨਾਂ ਦੇ ਪੁੱਤਰ ਨੇ ਸੰਭਾਲਿਆ ਸੀ। ਮੱਘਰ ਸਿੰਘ ਦੀ ਪਤਨੀ ਸੁਖਪਾਲ ਕੌਰ ਨਾਲ ਤਲਾਕ ਹੋ ਗਿਆ ਸੀ। ਤਲਾਕ ਤੋਂ ਬਾਅਦ ਮੱਘਰ ਸਿੰਘ ਇਕੱਲਾ ਪੈ ਗਿਆ ਸੀ। ਪਰ ਤਲਾਕ ਤੋਂ ਕੁਝ ਸਾਲ ਬਾਅਦ ਸੁਖਪਾਲ ਕੌਰ ਨੇ ਆਪਣਾ ਬੇਟਾ ਮੱਘਰ ਸਿੰਘ ਦੇ ਹਵਾਲੇ ਕਰ ਦਿੱਤਾ ਸੀ। ਮੱਘਰ ਸਿੰਘ ਉਸ ਦਾ ਪੁੱਤਰ ਹੀ ਉਸ ਦੀ ਜਿਉਣ ਦੀ ਵਜ੍ਹਾ ਬਣ ਗਿਆ ਸੀ। ਤਲਾਕ ਹੋਣ ਦਾ ਇੱਕ ਆਮ ਜਿਹਾ ਕਾਰਨ ਸੀ ਜੋ ਸੁਖਪਾਲ ਕੌਰ ਲਈ ਬਿਲਕੁਲ ਵੀ ਮਾਮੂਲੀ ਗੱਲ ਨਹੀਂ ਸੀ। ਅਸਲ ਵਿੱਚ ਸੁਖਪਾਲ ਕੌਰ ਨੂੰ ਮੱਘਰ ਸਿੰਘ ਦੇ ਪੁਰਾਣੇ ਖਿਆਲ ਬਿਲਕੁਲ ਵੀ ਪਸੰਦ ਨਹੀਂ ਸਨ। ਸੁਖਪਾਲ ਕੌਰ ਨੂੰ ਘਰ ਵਿੱਚ ਪਏ ਪੁਰਾਣੇ ਸਮਾਨ ਬਿਲਕੁਲ ਵੀ ਚੰਗੇ ਨਹੀਂ ਲੱਗਦੇ ਸਨ। ਉਸ ਨੂੰ ਇਹ ਸਭ ਫਾਲਤੂ ਅਤੇ ਕਬਾੜ ਲੱਗਦਾ ਸੀ। ਅਕਸਰ ਸੁਖਪਾਲ ਕੌਰ ਪੁਰਾਣੀਆਂ ਚੀਜ਼ਾਂ ਚੁੱਕ ਕੇ ਕਬਾੜੀਆਂ ਨੂੰ ਵੇਚ ਦਿੰਦੀ ਸੀ, ਜਿਸ ਕਰਕੇ ਸੁਖਪਾਲ ਕੌਰ ਅਤੇ ਮੱਘਰ ਸਿੰਘ ਵਿੱਚ ਕਾਫੀ ਬਹਿਸ ਹੁੰਦੀ ਸੀ। ਹੌਲੀ-ਹੌਲੀ ਉਹ ਦੋਨੋਂ ਅਲੱਗ-ਅਲੱਗ ਹੁੰਦੇ ਗਏ, ਕਿਉਂਕਿ ਉਹਨਾਂ ਦੀ ਜੋ ਸੋਚ ਸੀ ਉਹ ਆਪਸ ਵਿੱਚ ਬਿਲਕੁਲ ਵੀ ਮੇਲ ਨਹੀਂ ਸੀ ਖਾਂਦੀ।
ਜਿੱਥੇ ਮੱਘਰ ਸਿੰਘ ਪੁਰਾਣੀਆਂ ਖਿਆਲਾਂ ਵਾਲਾ ਅਤੇ ਮਿੱਟੀ ਨਾਲ ਜੁੜਿਆ ਰਹਿਣ ਵਾਲਾ ਸੀ, ਉੱਥੇ ਸੁਖਪਾਲ ਕੌਰ ਨਵੀਂ ਪੀੜ੍ਹੀ ਦੇ ਬੱਚਿਆਂ ਵਾਂਗ ਸੋਚ ਰੱਖਦੀ ਸੀ। ਸੁਖਪਾਲ ਕੌਰ ਨੂੰ ਪੁਰਾਣੀਆਂ ਚੀਜ਼ਾਂ ਜ਼ਹਿਰ ਵਾਂਗ ਲੱਗਦੀਆਂ ਸਨ। ਉਹਨਾਂ ਚੀਜ਼ਾਂ ਨੂੰ ਸੁਖਪਾਲ ਕੌਰ ਆਪਣੀ ਬੇਇੱਜ਼ਤੀ ਸਮਝਦੀ ਸੀ, ਕਿਉਂਕਿ ਸੁਖਪਾਲ ਕੌਰ ਦੀਆਂ ਸਹੇਲੀਆਂ ਅਕਸਰ ਉਹਨਾਂ ਚੀਜ਼ਾਂ ਨੂੰ ਲੈ ਕੇ ਉਸ ਦਾ ਮਖੌਲ ਉਡਾਉਂਦੀਆਂ ਸਨ। ਤਲਾਕ ਤੋਂ ਬਾਅਦ ਸੁਖਪਾਲ ਕੌਰ ਨੇ ਆਪਣੇ ਬੇਟੇ ਨੂੰ ਮੱਘਰ ਸਿੰਘ ਕੋਲ ਇਸ ਲਈ ਛੱਡਿਆ ਕਿ ਕਿਉਂਕਿ ਉਸ ਦਾ ਮੰਨਣਾ ਸੀ ਕਿ ਬੱਚੇ ਨੂੰ ਲੈ ਕੇ ਉਹ ਅੱਗੇ ਨਹੀਂ ਵਧ ਸਕਦੀ। ਪਰ ਮੱਘਰ ਸਿੰਘ ਸੁਖਪਾਲ ਕੌਰ ਦੀ ਜਾਣ ਤੋਂ ਬਾਅਦ ਬਿਲਕੁਲ ਵੀ ਨਹੀਂ ਬਦਲਿਆ ਸੀ। ਮੱਘਰ ਸਿੰਘ ਲਈ ਉਸ ਦਾ ਬੇਟਾ ਉਸ ਦੇ ਜਿਉਣ ਦੀ ਵਜ੍ਹਾ ਬਣ ਗਿਆ ਸੀ। ਉਹ ਆਪਣੇ ਪੁੱਤਰ ਨੂੰ ਮੋਢੇ ਤੇ ਬਿਠਾ ਕੇ ਖੇਤਾਂ ਵੱਲ ਗੇੜਾ ਦਵਾਉਣ ਜਾਂਦਾ ਅਤੇ ਪੂਰੇ ਪਿੰਡ ਵਿੱਚ ਘੁਮਾਉਂਦਾ। ਉਹ ਅਕਸਰ ਆਪਣੇ ਬੇਟੇ ਨੂੰ ਪਿੰਡ ਵਿੱਚ ਬਣੇ ਮੈਦਾਨ ਵਿੱਚ ਲੈ ਜਾਂਦਾ, ਜਿੱਥੇ ਬੱਚੇ ਅਤੇ ਨੌਜਵਾਨ ਕੁਸ਼ਤੀ ਲੜਦੇ ਹੁੰਦੇ ਸਨ ਅਤੇ ਬਹੁਤ ਸਾਰੀਆਂ ਖੇਡਾਂ ਖੇਡਦੇ ਸਨ। ਮੱਘਰ ਸਿੰਘ ਆਪਣੇ ਬੇਟੇ ਨੂੰ ਮਿੱਟੀ ਦੀ ਢੇਰੀ ਤੇ ਸੁੱਟਦਾ ਅਤੇ ਉਸ ਨਾਲ ਘੁਲਦਾ। ਉਸ ਵਕਤ ਮੱਘਰ ਸਿੰਘ ਦਾ ਬੇਟਾ ਕਰੀਬ ਪੰਜ ਸਾਲ ਦਾ ਸੀ। ਮੱਘਰ ਸਿੰਘ ਦਾ ਬੇਟਾ ਡੰਗਰਾਂ ਦੇ ਪਿੱਛੇ-ਪਿੱਛੇ ਭੱਜਦਾ ਰਹਿੰਦਾ। ਮੱਘਰ ਸਿੰਘ ਨੂੰ ਆਪਣੀ ਗਾਂ ਮੀਣਾ ਨਾਲ ਕਾਫੀ ਲਗਾਵ ਸੀ। ਉੱਥੇ ਹੀ ਮੱਘਰ ਸਿੰਘ ਦੇ ਬੇਟੇ ਨੂੰ ਮੀਣਾ ਦੇ ਬਛੜੇ ਨੰਦੀ ਨਾਲ ਕਾਫੀ ਲਗਾਵ ਸੀ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਅੰਤ ਤੱਕ ਕਹਾਣੀ ਜ਼ਰੂਰ ਸੁਣਨੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ।